ਗੱਲ ਬਈ ਆਏ ਹੈ, ਜੋ ਪਰਸੋਂ ਮਸਲਾ ਉੱਠਿਆ ਆਪਾਂ ਉਸ ਤੇ ਗੱਲ ਕਰਨੀ ਹੈ, ਆਪਣਾ ਸਪਸ਼ਟੀਕਰਨ ਦੇਣਾ ਬਸ ਆਖਰੀ ਤੇ ਲਾਸਟ, ਇਹ ਤੋਂ ਬਾਅਦ ਕੋਈ ਸਪਸ਼ਟੀਕਰਨ ਨਹੀਂ। ਅਕਾਲ ਤਖਤ ਸਾਡੀ ਸੁਪਰੀਮ ਪਾਵਰ ਹੈ। ਮੈਨੂੰ ਬਚਪਨ ਤੋਂ ਹੀ ਮੇਰੇ ਮਾਂ ਪਿਓ ਨੇ ਦੱਸਿਆ ਗਿਆ ਜੋ ਅਕਾਲ ਤਖਤ ਹੈ ਸਾਡੀ ਸੁਪਰੀਮ ਪਾਵਰ ਹੈ। ਗੁਰੂ ਗੋਬਿੰਦ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਨੂੰ ਸਾਡੇ ਗਿਆਰ੍ਹਵੇਂ ਗੁਰੂ ਦਾ ਦਰਜਾ ਦਿੱਤਾ ਹੈ। ਇਹ ਵੀ ਮੈਨੂੰ ਬਚਪਨ ਤੋਂ ਪਤਾ, ਕੋਈ ਅੱਜ ਕੱਲ੍ਹ ਦਾ ਨਹੀਂ ਪਤਾ, ਜਿੰਨਾ ਕੁ ਸਿੱਖ ਇਤਿਹਾਸ ਹੈ ਸੰਪੂਰਨ ਪਤਾ ਹੈ। ਸਾਰਾ ਪਰਿਵਾਰ ਬਚਪਨ ਤੋਂ ਲੈ ਕੇ ਅੱਜ ਤੱਕ ਗੁਰੂ ਗੁਰੂ ਸਿੱਖ ਹੈ, ਹਰੇਕ ਦਾ ਗਿਆਨ ਹੈ ਜਥੇਦਾਰਾਂ ਦਾ ਕੀ ਜਾਂ ਜੋ ਸੇਵਾਦਾਰ ਨੇ ਗੁਰਦੁਆਰੇ ਦੇ, ਗੁਰੂ ਘਰ ਦੇ ਵਜ਼ੀਰ। ਹੁਣ ਮੇਰੀਆਂ ਗੱਲਾਂ ਸੁਣੀ ਚੱਲਿਓ, ਖੜ੍ਹ ਜਿਓ, ਜਾਇਓ ਨਾ, ਪੂਰੀਆਂ ਕਲੀਅਰ ਗੱਲਾਂ ਨੇ ਕਰਾਂਗੇ। ਉਹਨਾਂ ਦਾ ਕੀ ਰੁਤਬਾ ਹੈ ਜਾਂ ਮਾਣ ਹੈ। ਉਹ ਹੁਣ ਇੱਕ ਕੱਲ੍ਹ Video ਬਾਬੇ ਬਖਸ਼ੀਸ਼ ਨੇ ਉੱਥੇ ਬਣਾ ਕੇ ਪਾਈ ਸੀ ਵੀ ਚਲੋ ਆਪਾਂ ਸਿੱਖ ਪੰਗ ਲਿਖਤੇ ਹੀ ਪਾਤਾ ਸੀ ਵੀ ਸਿੱਖ ਪੰਗ ਸੰਗਤ ਤੇ ਅਕਾਲ ਤਖਤ ਦੇ ਕਿਸੇ ਵੀ ਨਾਲ ਜੁੜੇ ਸਿੰਘ ਦਾ ਕਿਸੇ ਦਾ ਵੀ ਦਿਲ ਦੁਖਿਆ ਹੋਵੇ ਸਾਡੇ ਕਾਰਨ ਤਾਂ ਅਸੀਂ ਮਾਫੀ ਮੰਗਦੇ, ਇੱਕ ਵਾਰ ਨਹੀਂ ਹਜ਼ਾਰ ਵਾਰ ਮੰਗ ਲਾਂਗੇ। ਜੇ ਕਿਸੇ ਵੀ ਮੇਰੇ ਸਿੱਖ ਭਰਾ ਦਾ ਹਿਰਦਿਆ ਬਲੂੰਦਰਾ ਗਿਆ ਹੋਵੇ ਜਾਂ ਦੁਖੀ ਹੋਇਆ ਹੋਵੇ, ਹਨਾ, ਪਦਵੀ ਤੋਂ ਕਿਸੇ ਬੰਦੇ ਤੋਂ ਕੋਈ ਮਾਫੀ ਨਹੀਂ ਹੈ ਆਪਾਂ ਮੰਗੀ, ਨਾ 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 ਨਾ, ਆਪਾਂ ਸਿੱਖ ਸੰਗਤ ਤੋਂ ਮੰਗੀ ਹੈ। ਸਿੱਖ ਸੰਗਤ ਦਾ ਕੋਈ ਰੋਸ ਹੈ ਆਇਆ ਸਾਹਮਣੇ, ਚਲੋ ਜਾਂ ਇੱਕ ਖਾਸ ਪਾਰਟੀ ਦਾ ਲਾ ਲਓ, ਕਿਸੇ ਖਾਸ ਪਾਰਟੀ ਬਣੀਓ ਲਾ ਲਓ, ਹਨਾ, ਉਹਨਾਂ ਦਾ ਤੜਫਣ ਹੋ ਗਈ, ਉਹਨਾਂ ਦੀ ਉੱਠਣ ਹੋ ਗਈ। ਹੁਣ ਜਰਾ ਗੱਲ ਆਏ ਸੀ, ਮੇਰੇ ਦਿਲ 'ਚ ਬਲਬਲਾ ਸੀ। ਹਾਂ ਰਾਜੂ ਠੀਕ ਹੈ ਬਾਈ, ਹਾਂ ਤੂੰ ਸੁਣਾ ਯਾਰਾ, ਮੈਨੂੰ ਮਾੜਾ ਜਿਹਾ ਬੋਲ ਲੈਣ ਦੇ, ਫਿਰ ਗੱਲ ਕਰਦੇ ਹਾਂ ਆਪਾਂ। ਮੇਰੇ ਦਿਲ 'ਚ ਬਲਬਲੀ ਸੀ, ਮੇਰੇ ਦਿਲ 'ਚ ਸਵਾਲ ਸੀ। ਮੈਂ ਭਾਵੁਕ ਹੋ ਕੇ ਬੇਗ ਚਾ ਕੇ ਜਥੇਦਾਰ ਸਾਹਿਬ ਨੂੰ ਹੱਥ ਬੰਨ੍ਹ ਕੇ, ਜਥੇਦਾਰ ਸਾਹਿਬ ਤੋਂ ਬਿਨਾਂ ਨਹੀਂ ਬੋਲਿਆ, Video ਚੈੱਕ ਕਰ ਲਓ, ਦੇਖ ਲਿਓ ਸਾਰੀ। ਗੁਰੂ ਘਰ ਦੀ ਹਜ਼ੂਰੀ ਤੋਂ ਗੁਰੂ ਗ੍ਰੰਥ ਸਾਹਿਬ ਤੋਂ ਆਗਿਆ ਲੈ ਕੇ ਵੀ ਮੈਂ ਜਥੇਦਾਰ ਸਾਹਿਬ ਨੂੰ ਸਵਾਲ ਕਰ ਲਾਂ, ਕਰ ਲਾਂ ਜੀ, ਜੇ ਮੈਂ ਸਹੀ ਹੋਇਆ ਤਾਂ ਮੈਨੂੰ ਆਗਿਆ ਬਖਸ਼ੋ, ਹਨਾ, ਮੈਨੂੰ ਆਗਿਆ ਬਖਸ਼ੋ, ਮੈਂ ਸਵਾਲ ਕਰਨੇ ਆ। ਤਾਂ ਮੈਂ ਗੁਰੂ ਦੀ ਹਜ਼ੂਰੀ 'ਚ ਉੱਠ ਕੇ ਗਿਆ, ਗੁਰੂ ਗ੍ਰੰਥ ਸਾਹਿਬ ਸਾਡੀ ਸੁਪਰੀਮ ਆ, ਉਹ ਕਹਿੰਦੇ ਮੈਨੂੰ ਫੜ ਲੈਂਦੇ, ਰੋਕ ਲੈਂਦੇ ਜਾਂ ਮੈਨੂੰ ਹੌਸਲਾ ਨਾ ਦਿੰਦੇ। ਜਦੋਂ ਮੈਨੂੰ ਹੌਸਲਾ ਦਿੱਤਾ ਤੇ ਮੈਂ ਵਗ ਗਿਆ। ਸਾਡੇ ਜਥੇਦਾਰ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰੇ ਹਰਪ੍ਰੀਤ ਸਿੰਘ ਨੂੰ, ਮੈਨੂੰ ਮਾਣ ਸੀ, ਉਹ ਮੇਰੇ ਖਾਤਰ ਬੋਲੇ ਸੀ, ਮੇਰੇ ਖਾਤਰ ਆਵਾਜ਼ ਚੁੱਕੀ ਸੀ। ਮੈਨੂੰ ਐਂ ਸੀ ਵੀ ਉਹ ਕੱਲ੍ਹ ਵੀ ਸਾਡੇ ਨਾਲ ਖੁੱਲ੍ਹ ਕੇ ਖੜਨਗੇ ਵੀ ਹਾਂ ਵੀ ਸਿੰਘਾ ਅਸੀਂ ਤੇਰੇ ਨਾਲ ਆ, ਤੂੰ ਲੜ ਨਸ਼ੇ ਖਿਲਾਫ, ਕਿਉਂਕਿ ਉੱਥੇ ਦੁਕਾਨਾਂ 'ਚ ਨਸ਼ਾ ਵਿਕ ਰਿਹਾ ਸ਼੍ਰੋਮਣੀ ਕਮੇਟੀ ਦੀਆਂ 'ਚ, ਆਲੇ ਦੁਆਲੇ ਉੱਥੇ ਨਸ਼ਾ ਵਿਕ ਰਿਹਾ ਸੀ, ਉਹ 'ਤੇ ਪ੍ਰਚਾਰ ਕਰਨਾ ਸੀ। ਉਹਦੇ ਵੀ ਜਥੇਦਾਰ ਨੂੰ ਬੇਨਤੀ ਕਰਨੀ ਸੀ ਜੀ ਦੋ ਵਾਰ ਕਰ ਗਏ ਜੀ, ਇੱਥੇ ਨਸ਼ਾ ਵਿਕਦਾ, ਤੁਸੀਂ ਇਹਨਾਂ ਦਾ ਹੱਲ ਕਰ ਦਿਓ। ਮੇਨ ਗੱਲ ਤਾਂ ਇਹ ਸੀਗੀ। ਪਰ ਜਥੇਦਾਰ ਸਾਹਿਬ ਨੇ ਉਦੋਂ Video ਨਹੀਂ ਬਣ ਰਹੀ ਸੀ, ਨਾ ਹੀ ਮੈਂ Video ਬਣਾਈ ਹੈ। ਕੈਮਰੇ ਚੈੱਕ ਕਰਾ ਲਓ, ਅੰਦਰਲੇ ਕੈਮਰੇ ਚੈੱਕ ਕਰਾ ਲਓ ਗੁਰੂ ਘਰ ਦੇ, ਹਨਾ। ਹੁਣ ਗੱਲ ਆਉਂਦੀ ਹੈ ਨਹੀਂ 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 ਯਾਰ, ਲੋਕ ਤਾਂ ਬਾਹਲਾ ਕੁਝ ਬੋਲੀ ਜਾਂਦੇ ਨੇ, ਸਫਾਈ ਦੇਣ ਦਾ ਆਪਣਾ ਹੱਕ ਹੈ, ਆਪਾਂ ਕੋਈ ਸਫਾਈ ਨਹੀਂ ਦੇ ਰਹੇ। ਵੀ ਮੈਂ ਜੋ ਸਵਾਲ ਕਰੇ ਨੇ, ਮੇਰੇ ਸਵਾਲ ਨੇ ਉਹੀ ਸਾਵੇਂ ਹੋਰ ਐਡ ਹਜ਼ਾਰਾਂ ਐਡ ਨੇ, ਹਰੇਕ ਸਿੱਖ ਦੇ ਸਵਾਲ ਨੇ, ਬਟ ਕੁਛ ਕੁ ਲੋਕ ਨਜਾਇਜ਼ ਹੀ ਬੁੜਕ ਰਹੇ ਨੇ। ਉਹ ਖੁਦ ਕਰ ਲੈਣ ਸਵਾਲ, ਕਿਉਂ ਨਹੀਂ ਕਰਦੇ ਸਵਾਲ? ਫਿਰ ਮੈਂ ਸਵਾਲ ਕਰਾਂ ਕਿਹਨੂੰ? ਸਾਡਾ ਅਸੀਂ ਨਿਆਂ ਸੁਪਰੀਮ ਸਾਡੀ ਪਾਵਰ ਹੈ ਨਿਆਂ, ਜੋ ਉੱਥੇ ਅਹਿਲਕਾਰ ਨੇ ਰਾਜੇ ਦੇ, ਮੰਨ ਲਾ ਕਿਸੇ ਵੀ ਆਪਣੇ ਆਪਣੇ ਅਹਿਲਕਾਰ ਨੇ ਗੁਰੂ ਗ੍ਰੰਥ ਸਾਹਿਬ, ਗੁਰੂ ਅਕਾਲ ਤਖਤਾਂ ਦੇ, ਆਪਾਂ ਉਹਨਾਂ ਨੂੰ ਪੁੱਛਾਂਗੇ, ਉਹਨਾਂ ਤੋਂ ਨਿਆਂ ਦੀ ਉਮੀਦ ਕਰਾਂਗੇ। ਹੁਣ ਰੋਜ਼ ਬੇਅਦਬੀਆਂ ਹੋ ਰਹੀਆਂ ਡੇਲੀ, ਬਰਗਾੜੀ ਕਾਂਡ ਹੋ ਗਏ, ਤਿੰਨ ਸੌ ਅਠਾਈ ਸਰੂਪ ਚੋਰੀ ਹੋ ਗਏ, ਹਨਾ, ਬਹਿਬਲ ਕਲਾਂ ਕਾਂਡ ਹੋ ਗਿਆ, ਕਦੇ ਕੋਟ ਕਪੂਰਾ, ਕਦੇ ਕਿਤੇ ਬੇਅਦਬੀ ਹੋ ਜਾਂਦੀ ਹੈ, ਕਦੇ ਕਿਤੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜ ਕੇ ਸੁੱਟ ਦਿੰਦੇ ਆ, ਕਿਤੇ ਗੁਟਕਿਆਂ ਦੇ ਪਾੜ ਕੇ ਸੁੱਟ ਦਿੰਦੇ ਆ। ਸਾਡੇ ਨੌਜਵਾਨ ਮੁੰਡਿਆਂ ਦੀ ਰੋਜ਼ ਐਨਕਾਊਂਟਰਾਂ ਨਾਲ ਮੌਤ ਹੋ ਰਹੀ ਹੈ, ਹਨਾ ਹਨਾ। ਇਹਦੇ ਬੋਲੂਗਾ ਕੌਣ ਭਾਈ? ਹੁਣ ਮੈਂ ਕੌਣ ਹੁੰਦਾ? ਮੈਂ ਤਾਂ ਕਰਨਾ ਸਿੱਖਾਂ, ਮੈਂ ਤਾਂ ਹਰੇਕ ਖਿਲਾਫ। ਨਸ਼ਾ ਨਾਲ ਨੌਜਵਾਨੀ ਮਰ ਰਹੀ ਹੈ। ਤਲਵੰਡੀ ਸਾਬੋ 'ਚ ਨਸ਼ਾ ਨਹੀਂ ਹੈ? ਕਿੰਨਾ ਨਸ਼ਾ ਹੈ? ਮੈਂ ਉਹਦੇ ਤੋਂ ਬਾਅਦ ਪੂਰਾ ਬੋਲ ਕੇ ਆਇਆ। ਇਹ ਤੇ ਕੌਣ ਬੋਲੂਗਾ? ਮੈਂ ਉਹ ਲੋਕਾਂ ਨੂੰ ਪੁੱਛਣਾ ਚਾਹੁੰਦਾ ਹੁਣ, ਉਹ ਲੋਕਾਂ ਨੂੰ ਜਿਹੜੇ ਮੈਨੂੰ ਮੱਤਾਂ ਦਿੰਦੇ ਨੇ, ਵੀ ਤੁਸੀਂ ਜਾ ਕੇ ਤੁਸੀਂ ਪੁੱਛ ਲਓ ਭਾਈ, ਅਸੀਂ ਅਦਬ ਨਾਲ, ਮੇਰੇ ਸਵਾਲ ਜਿਉਂਦਾ ਤਿਉਂ ਨੇ। ਸਰਸੇ ਵਾਲੇ ਸਾਧ ਨੂੰ ਕਿਹਨੇ ਮਾਫੀ ਦਿੱਤੀ ਹੈ? ਸਮਝ ਗਿਆ? ਬੰਦੀ ਸਿੰਘਾਂ ਲਈ ਕੋਈ ਕਿਉਂ ਨਹੀਂ ਬੋਲਦਾ? ਬਾਈ ਦਿਲ ਦੇ ਬੇਗ ਸੀ, ਚਲੋ ਤਰੀਕਾ ਗਲਤ ਹੋ ਗਿਆ, ਮੈਂ ਤਾਂ ਫਿਰ ਵੀ ਹੱਥ ਜੋੜ ਕੇ ਉੱਥੇ ਲੋਕ ਹੁਣ ਯਾਰ ਸਵਾਲ ਤਾਂ ਮੈਂ ਪੁੱਛਣ ਲੱਗ ਗਿਆ, ਪੂਰੇ ਅਦਬ ਨਾਲ ਪੁੱਛੇ ਨੇ, ਹੱਥ ਜੋੜ ਕੇ ਪੁੱਛੇ ਨੇ, Video ਕੱਢ ਕੇ ਦੇਖ ਲਿਓ, ਕੋਈ ਕਹਿੰਦਾ ਤੂੰ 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 ਊਈਂ ਬਸ ਝੂਠ ਬੁਲਾਉਣ ਵਾਲੇ, ਫੇ ਫੇਕ ਬੁਲਾਉਣ ਵਾਲੇ। ਯਾਰ ਸਵਾਲ ਫਿਰ ਫਿਰ ਪੁੱਛੀਏ ਕਿਹਨੂੰ ਬਾਈ ਯਾਰ, ਪੁੱਛੀਏ ਕਿਹਨੂੰ? ਜੇ ਜਵਾਕ ਰੋਊਗਾ ਤਾਂ ਆਵਦੀ ਮਾਂ ਕੋਲ ਹੀ ਜਾਊਗਾ, ਆਵਦੇ ਪੇ ਕੋਲ ਹੀ ਜਾਊਗਾ, ਉਹੀ ਚੁੱਪ ਕਰਾਊਗਾ। ਫਿਰ ਅਸੀਂ ਸੁਪਰੀਮ ਪਾਵਰ ਜਦੋਂ ਉਹਨਾਂ ਨੂੰ ਮੰਨਦੇ ਆਂ ਤੇ ਆਪਣੇ ਅਕਾਲ ਤਖਤ ਨੂੰ, ਤਾਂ ਜੋ ਉੱਥੇ ਸੇਵਾ ਨਿਭਾ ਰਿਹਾ ਨਾ, ਅਸੀਂ ਉਹਨਾਂ ਨੂੰ ਪੁੱਛਾਂਗੇ ਨਾ। ਹੁਣ ਦਿੱਲੀ ਕਿਸਾਨਾਂ ਤੇ ਕੀ ਰੋਜ਼ ਅਟੈਕ ਹੋ ਰਿਹਾ, ਕਿਉਂ ਨਹੀਂ ਇਹ ਪੰਜਾਬ ਦੀ ਧਰਤੀ ਤੇ ਅਟੈਕ ਹੋ ਰਿਹਾ, ਕਿਉਂ ਨਹੀਂ, ਕੌਣ ਕੀ? ਹੁਣ ਮੈਂ ਹੁਣ ਦੱਸੋ, ਹੁਣ ਮੈਂ ਇਹ ਗੱਲ ਪੁੱਛਣਾ ਚਾਹਣਾ, ਲੋਕਾਂ ਨੂੰ ਜਵਾਬ ਦੇਣਾ ਚਾਹਣਾ ਵੀ ਜਿਹੜੇ ਕਹਿ ਰਹੇ ਨੇ ਅਸੀਂ ਹਾਂ ਸਿੱਖ ਸੰਗਤ ਤੋਂ ਜੇ ਹਰ ਹਿਰਦੇ ਬਲੂੰਦਰੇ ਗਏ ਨੇ ਫਿਰ ਮਾਫੀ ਮੰਗਦੇ ਹਾਂ ਸਿੱਖ ਸੰਗਤ ਤੋਂ, ਤੇ ਅਕਾਲ ਤਖਤ ਸਾਹਿਬ ਦੀ ਸਰਮੌਰ ਹੈ ਸਾਡੀ, ਅਸੀਂ ਦਿਨ ਰਾਤ ਕਰ ਸਕਦੇ ਹਾਂ। ਵਾਲੇ ਮੈਨੂੰ ਕੋਈ ਜਾਂਦੇ ਨੇ ਝੋਟੇ ਨੇ ਐਂ ਕਰਤਾ ਸੀ, ਐਂ ਕਰ ਦਾਂਗੇ, ਝੋਟੇ ਨੂੰ ਐਂ ਕਰ ਦਾਂਗੇ। ਯਾਰ ਮੇਰੀ ਤਾਂ ਤਲੀ ਤੇ ਤਰੀ ਹੋਈ, ਜਦੋਂ ਮਰਜ਼ੀ ਆ ਜਾਓ, ਮੇਰਾ ਸਿੱਖ ਭਰਾ ਨੂੰ ਖੁੱਲੀ ਉਹ ਹੈ, ਉਹ ਤਾਂ ਐਂ ਲਿਜਾ ਸਕਦਾ ਚੱਕ ਕੇ। ਬਾਕੀ ਜਿਹੜੇ ਊਂ ਹੀ ਬੁੜਕੀ ਜਾਂਦੇ ਨੇ ਉਹਨਾਂ ਨੂੰ ਵਾਲੇ ਊਂ ਵੀ ਬੁੜਕਦੇ ਹੁੰਦੇ ਨੇ ਵਿੱਚ ਨਸ਼ੇ ਵੇਚਣ ਵਾਲੇ, ਖੁਦ ਨਸ਼ੇ ਵੇਚਦੇ ਹੁੰਦੇ ਨੇ, ਗੱਲਾਂ ਕਰਦੇ ਨੇ ਇੱਧਰ। ਹੈਂ ਬਾਣੀ ਪੜ੍ਹੋ ਵੱਧ ਤੋਂ ਵੱਧ, ਬਾਣੀ ਦਾ ਅਦਬ ਕਰੋ, ਗੁਰੂ ਗ੍ਰੰਥ ਸਾਹਿਬ ਦਾ ਅਦਬ ਕਰੋ। ਸਵਾਲ ਪੁੱਛਣੇ ਸਾਡੇ ਫਰਜ਼ ਨੇ ਯਾਰ, ਕੌਣ ਪੁੱਛੂ ਸਵਾਲ ਹੁਣ ਤੁਸੀਂ ਐਂ ਦੱਸੋ। ਚਲੋ ਹਾਂ ਸਾਡਾ ਚਲੋ ਤਰੀਕਾ, ਚਲੋ ਮੰਨ ਲਿਆ ਗੱਲ, ਤਰੀਕਾ ਗਲਤ ਹੋ ਗਿਆ। ਅਸੀਂ ਹੱਥ ਬੰਨ੍ਹ ਕੇ ਟਾਈਮ ਲੈਤਾ ਸੀ ਪਹਿਲਾਂ, ਹਜ਼ੂਰ ਬੇਨਤੀ ਕਰੀ ਸੀ ਵੀ ਸਾਨੂੰ ਟਾਈਮ ਦੇ ਦਿਓ, ਤੁਸੀਂ ਲੈ ਲਓ ਨਾ ਟਾਈਮ, ਤੁਸੀਂ ਲੈ ਕੇ ਪੁੱਛੋ ਇਹ ਸਵਾਲ ਜਿਹੜੇ ਮੈਨੂੰ ਕਹਿ ਰਹੇ, ਤੁਸੀਂ ਮੇਰੇ ਸਾਹਮਣੇ ਸਵਾਲ ਪੁੱਛ ਕੇ ਦੇ ਦਿਓ ਇਹ।
ਮੈਨੂੰ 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 ਲਵਾਓ ਜੋ ਸੇਵਾ ਲਵਾਉਣੀ ਤਾਂ ਜਿਨ੍ਹਾਂ ਨੇ ਅੱਜ ਤੱਕ ਇਹ ਕੁਛ ਕਰਿਆ ਉਹਨਾਂ ਨੂੰ ਮੇਰੇ ਬਰੋਬਰ ਮਹੀਨਾ ਦੋ ਮਹੀਨੇ ਮੇਰੇ ਨਾਲ ਰਗੜਵਾਓ। ਚਲੋ ਮੈਂ ਤਾਂ ਕੋਈ ਮਨ ਮੱਤ ਤੇ ਕਰਾਇਤ ਕਰੀ ਨਹੀਂ। ਗੁਰਦੇਵ ਸਿੰਘ ਕੌਂਕਿਆਂ ਵਾਲਾ ਕਿਹਦਾ ਜਥੇਦਾਰ ਸੀ? ਸਾਡੇ ਹੀ ਜਥੇਦਾਰ ਸੀ। ਉਹਦੀ ਆਵਾਜ਼ ਕਿਉਂ ਨਹੀਂ ਚੁੱਕ ਰਹੇ ਤੁਸੀਂ? ਉਹਦੇ ਬਾਰੇ ਤੁਹਾਡੇ ਮੂੰਹ 'ਚ ਸੱਪ ਪੈ ਗਏ, ਘੁੰਗਣੀਆਂ ਪੈ ਗਈਆਂ। ਗੁਰਦੇਵ ਸਿੰਘ ਕੌਂਕਿਆਂ ਦੇ ਕੀ ਕੁਛ ਜ਼ੁਲਮ ਹੋਇਆ, ਉਹਦੇ ਤੇ ਨਹੀਂ ਬੋਲੇ ਤੁਸੀਂ। ਹੈਂ ਫੇਸਬੁੱਕ ਤੇ ਬੋਲਣ ਵਾਲਿਓ, ਗੁਰਦੇਵ ਸਿੰਘ ਕੌਂਕੇ ਵੀ ਤਾਂ ਜਥੇਦਾਰ ਸੀ। ਦਸ ਵੀਹ ਦਿਨ ਪਹਿਲਾਂ ਘਟਨਾ ਹੋਈ ਆ। ਮੈਂ ਮੇਰੇ ਪੱਤਰਕਾਰ, ਕੁਛ ਪੱਤਰਕਾਰ ਵੀਰ ਵੀ ਬਾਹਲੇ ਸਿਆਣੇ ਬਣਦੇ ਨੇ, ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਉਦੋਂ ਤੁਸੀਂ ਕਿੱਥੇ ਸੀ। ਦਸ ਕੁ ਦਿਨ ਪਹਿਲਾਂ ਬੂਹਾ ਥਾਣੇ 'ਚ ਇੱਕ ਘਟਨਾ ਹੋਈ ਹੈ। ਐਸ ਐਚ ਓ ਬੂਟ ਪਾ ਕੇ ਥਾਣੇ 'ਚ ਵੜ ਗਿਆ ਤੇ ਗੁਰੂ ਕੇ ਵਜ਼ੀਰ ਨੂੰ ਕੁੱਟਿਆ ਆ। ਅਸੀਂ ਐਸ ਐਸ ਪੀ ਨੂੰ ਚਿੱਠੀ ਦਿੱਤੀ ਟਰਮੀਨੇਟ ਕਰਨ ਦੀ, ਤੇ ਚਾਰ ਕੁ ਬੰਦੇ ਮੂਹਰੇ ਲੱਗੇ ਹੋਏ ਮਿੰਟਾਂ 'ਚ ਸਮਝੌਤਾ ਕਰਾ ਕੇ ਆ ਗਏ। ਕੀ ਗੁਰੂ ਦੇ ਵਜ਼ੀਰ ਨੂੰ ਕੁੱਟਣ ਦਾ ਸਮਝੌਤਾ ਹੀ ਹੋ ਸਕਦਾ? ਉਹ ਵੱਡੀ ਉਹ ਕਰਹਿਤ ਨਹੀਂ, ਬੂਟ ਪਾ ਕੇ ਅੰਦਰ ਗਏ ਨੇ, Video ਬਣੀਆਂ। ਅਸੀਂ ਤਾਂ ਹੱਥ ਬੰਨ੍ਹ ਕੇ ਇੱਕ ਸਵਾਲ ਹੀ ਕਰੇ ਨੇ ਆਪਦੇ। ਅਸੀਂ ਅਸੀਂ ਸਾਡਾ ਗੁਰੂ ਗ੍ਰੰਥ ਸਾਹਿਬ ਦੇ ਜੋ ਸੇਵਾਦਾਰ ਨੇ, ਸਾਡੇ ਸਰਮੌਰ ਨੇ, ਸਾਡੇ ਮਾਂ-ਬਾਪ ਨੇ, ਅਸੀਂ ਪੁੱਛ ਸਕਦੇ ਹਾਂ ਉਹਨਾਂ ਨੂੰ। ਸਾਡੇ ਅਸੀਂ ਉਹਨਾਂ ਦੇ ਬੱਚੇ ਹਾਂ, ਅਸੀਂ ਕੁਛ ਵੀ ਪੁੱਛੀਏ। ਸਾਡਾ ਜਥੇਦਾਰ ਯਾਰ, ਸਾਡੀ ਸਿੱਖ ਕੌਮ ਹਨਾ, ਅਸੀਂ ਪੁੱਛਾਂਗੇ, ਕੋਈ ਕਿਸੇ ਨੂੰ ਪੁੱਛ ਲਿਓ। ਉਹ ਸਾਨੂੰ ਖੜ ਕੇ ਜਵਾਬ ਦਿੰਦੇ, ਸਾਨੂੰ ਕਹਿੰਦੇ ਵੀ ਹਾਂ ਵੀ ਝੋਟਾ ਦੱਸ ਕੀ ਚਾਹੀਦਾ ਤੈਨੂੰ, ਹਰੇਕ ਗੱਲ ਦਾ, ਕਿਉਂਕਿ ਉਹਨਾਂ ਨੇ ਮੇਰੀ ਸਪੋਰਟ ਕਰੀ ਸੀ। ਜਥੇਦਾਰ ਦਾ ਹਵਾਰੀ ਹੈ ਜੀ, ਹਨਾ। ਸਰਬੱਤ ਖਾਲਸਾ ਬੋਲੇ ਤਾਂ ਭਾਈ ਰਣਜੀਤ ਰਘਵੀਰ ਸਿੰਘ ਨੂੰ ਕੋਈ ਮਰਜ਼ੀ ਖੜਾ ਕੇ ਸਵਾਲ ਕਰ ਲਓ। ਸਵਾਲਾਂ ਦਾ ਕੀ ਹੈ ਯਾਰ, ਕਿਵੇਂ ਵੀ ਕਰ ਲਓ। ਸਿੱਖ ਕੌਮ ਦੇ ਅਹਿਲਕਾਰ ਨੇ ਉਹ, ਪੁਰਾਤਨ ਸਿੱਖ ਕਰਦੇ ਸੀ, ਗੁਰੂ ਗੋਬਿੰਦ ਸਿੰਘ ਨੂੰ ਕਰ ਲੈਂਦੇ ਸੀ ਪੁਰਾਤਨ ਸਿੱਖ, ਹਨਾ। ਪੰਜ ਪਿਆਰੇ ਪੰਜ ਸਿੰਘ ਰੂਪ ਚ ਆ ਕੇ ਕਰ ਲੈਂਦੇ ਸੀ। ਇਹ ਆਪਾਂ ਸ਼ਮਸ਼ੇਰ ਉਹ ਲੋਕਾਂ ਲਈ ਜੋ ਭੌਂਕ ਰਹੇ ਨੇ ਜ਼ਿਆਦੇ, ਉਹਨਾਂ ਲਈ ਹੈ ਮਾਫੀ। ਅਸੀਂ ਸਿੱਖ ਕੌਮ ਤੋਂ ਜੋ ਨਾਜ਼ੁਕ ਹਿਰਦੇ ਨੇ ਜੁੜੇ ਹੁੰਦੇ ਨੇ, ਕਈ ਬੀਬੀਆਂ ਦੇ ਹਿਰਦੇ ਹੁੰਦੇ ਨੇ ਨਾਜ਼ੁਕ, ਉਹਨਾਂ ਦੇ ਸਿੱਖ ਕੌਮ ਨਾਲ ਹਿਰਦੇ ਜੁੜੇ ਹੁੰਦੇ ਨੇ। ਕਈ ਵਾਰ ਵੀ ਸਾਡੇ ਤਰੀਕੇ ਨਾਲ ਉਹਨਾਂ ਦੇ ਦਿਲ ਹਾਲ ਜੀਏ, ਉਹਨਾਂ ਤੋਂ ਮੰਗੀ ਹੈ ਸਾਡੀ ਸਰਮੌਰ ਤਖਤ ਅਕਾਲ ਤਖਤ ਤੋਂ ਮੰਗੀ ਹੈ, ਸੁਪਰੀਮ ਪਾਵਰ ਤੋਂ, ਹਨਾ। ਬਟ ਸਵਾਲ ਮੇਰੇ ਜਿਉਂਦੇ ਤਿਉਂ ਨੇ, ਤੁਸੀਂ ਲਿਆ ਕੇ ਦੇ ਦਿਓ, ਮੈਂ ਤੁਹਾਡੇ ਚਰਨ ਧੋ ਦੂੰ, ਹਨਾ। ਹੋਈਆਂ ਨਹੀਂ ਕੀ ਕੁਛ ਹੋਇਆ, ਕਿੰਨੀਆਂ ਬੇਅਦਬੀਆਂ, ਕਿੰਨੇ ਨੌਜਵਾਨ ਰੋਜ਼ ਮਾਰੀ ਜਾਂਦੇ ਨੇ ਗੋਲੀਆਂ ਨਾਲ। ਆ ਕੱਲ੍ਹ ਵੀ ਹੋ ਗਿਆ ਐਨਕਾਊਂਟਰ ਇੱਕ, ਨਿੱਤ ਐਨਕਾਊਂਟਰ ਹੋਏ ਜਾਂਦੇ ਨੇ ਪੰਜਾਬ ਦੀ ਧਰਤੀ ਤੇ। ਪੰਜਾਬ ਦੀ ਧਰਤੀ ਤੇ ਸਾਡੇ ਕਿਸਾਨ ਬੈਠੇ ਨੇ, ਉਹਨਾਂ ਦੇ ਗੋਲ ਸੱਟੇ ਜਾ ਰਹੇ ਨੇ। ਹੋਇਆ ਫਰਮਾਨ ਕਦੇ ਮੈਨੂੰ ਨੰਗੇ ਸਿਰ ਘੜੀਸ ਕੇ ਲਗਾਏ ਸੀ ਬਾਹਰ, ਮੇਰੇ ਬੱਚਿਆਂ ਨੂੰ ਧੱਕਾ ਮਾਰਿਆ ਸੀ। ਮੈਂ ਸਿੱਖ ਨਹੀਂ ਸੀ? ਮੇਰਾ ਪੂਰਾ ਖਾਨਦਾਨ ਸਿੱਖ ਹੈ, ਬਚਪਨ ਤੋਂ ਸਿੱਖ ਹੈ ਸੀ। ਆ ਕੱਲ੍ਹ ਇੱਕ ਦੋ ਕੁ ਊਂ ਬਸ ਨਵੀਂ ਬਣੇ ਸਿੱਖਾ, ਜਿਹਨਾਂ ਨੂੰ ਸਿੱਖੀ ਦਾ ਕੁਛ ਪਤਾ ਹੀ ਨਹੀਂ, ਵਿੱਚ ਬੋਲਣ ਲੱਗ ਜਾਂਦੇ ਨੇ ਆ ਕੇ। ਕੁਛ ਵੀ ਕੋਈ ਵੀ ਕਿਸੇ ਵੀ ਲੈਵਲ ਦਾ ਸਵਾਲ ਕਰ ਸਕਦਾ ਸਿੱਖੀ ਦੇ ਜਿੰਨਾ ਕੁ ਗਿਆਨ ਹੈ ਪੁਰਾਤਨ।
ਮਾਫ ਕਰਿਓ, ਦਿਲ ਦੇ ਵਲਵਲੇ ਸੀ, ਸਿੱਖ ਕੌਮ ਦੇ ਸਵਾਲ ਸੀ ਜੋ ਅੰਦਰ ਬੰਬ ਬਣੇ ਬੈਠੇ ਸੀ। ਉਹ ਯਾਰ ਮੈਂ ਪੁੱਛਣੇ ਤਾਂ ਸੀਗੇ ਬਾਈ, ਉਹ ਜੇ ਮੈਂ ਪੁੱਛ ਲਏ ਸਵਾਲ ਕਰਤਾ ਹੋ ਗਿਆ ਔਰ ਤੁਸੀਂ ਇਹੋ ਜਿਹਾ ਕੁਛ ਕਰੋਗੀਆਂ। ਕਰਿਆ ਸਿਰਫ ਇੱਕ ਪਾਰਟੀ ਨੇ ਹੈ, ਹੋਰਾਂ ਨੇ ਨਹੀਂ ਕਰਿਆ, ਸਿਰਫ ਇੱਕ ਪਾਰਟੀ ਨੇ। ਤੇ ਉਹ ਪਾਰਟੀ ਨੂੰ ਕਿਉਂ ਕਰਿਆ ਯਾਰ ਤੁਸੀਂ? ਤੁਹਾਨੂੰ ਵੀ ਕਰਨ ਦੀ ਕੋਈ ਲੋੜ ਨਹੀਂ ਸੀ, ਤੁਸੀਂ ਵੀ ਤਾਂ ਆਪਦੀ ਹੋ, ਤੁਸੀਂ ਕਿਹੜਾ ਬਗਾਨੇ ਹੋ, ਹਨਾ? ਹਾਂ, ਲਾਈਵ ਬੁਲਾ ਲਏ, ਲਾਈਵ ਆ ਜਾਣ, ਮੇਰੇ ਨਾਲ ਗੱਲ ਕਰਨ ਆ ਕੇ ਬਹਿ ਕੇ। ਆ ਦੋ ਚਾਰ ਕੱਲ ਕਹਿ ਰਹੇ ਨੇ ਝੋਟੇ ਨੇ ਬਹੁਤ ਗਲਤ ਕਰਿਆ, ਐ ਕਰਿਆ। ਮੈਂ ਉਹਨਾਂ ਨੂੰ ਕਹਿਣਾ ਚਲੋ ਮੈਂ ਗਲਤ ਕਰਿਆ, ਮੈਂ ਮਾਫੀ ਮੰਗਦਾ, ਤੁਸੀਂ ਮੇਰੇ ਸਿੱਖ ਭਰਾ ਹੋ। ਰਾਫਲਾਂ ਜਿਹੀਆਂ ਲੈ ਕੇ ਖੜੇ ਨੇ ਤਰਨਾ ਦਲ ਵਾਲੇ ਸਿੰਘ ਨੇ ਕਿ ਕੌਣ ਨੇ ਮੈਂ ਜਾਣਦਾ ਨਹੀਂ, ਉਹ ਕਹਿ ਰਹੇ ਨੇ ਝੋਟੇ ਨੇ ਬਹੁਤ ਗਲਤ ਕਰਿਆ। ਹਾਂ, ਮੈਂ ਬਹੁਤ ਗਲਤ ਕਰਿਆ, ਤੁਸੀਂ ਆ ਜਾਓ, ਤੁਹਾਡੇ ਲਈ ਮੇਰੀ ਤਲੀ ਤੇ ਧਰੀ ਹੋਈ ਹੈ, ਲੈ ਜਾਓ ਚੱਕ ਕੇ, ਤੁਸੀਂ ਮੇਰੇ ਸਿੱਖ ਭਰਾ ਹੋ, ਤੁਹਾਡੇ ਲਈ ਕੁਰਬਾਨ ਹੈ। ਬਟ ਕੋਈ ਹੋਰ ਹੋਰ ਦੇਖ ਲਿਆ ਕੇ ਕਰ ਲੈ ਤਜਰਬਾ ਕਦੋਂ ਮਰਜੀ, ਹਨਾ ਬਾਈ। ਤੁਸੀਂ ਜੇ ਕਰਨਾ ਜੋ ਸਾਡੀਆਂ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ, ਸਾਡੇ ਗੁਰੂਆਂ ਨੂੰ, ਸਾਡੇ ਸੰਤਾਂ ਦੀਆਂ ਫੋਟੋਆਂ ਨੂੰ ਰੋਜ਼ ਪਾੜਦੇ ਫਿਰਦੇ, ਉਹਨਾਂ ਦਾ ਕੁਛ ਕਰ ਲਓ ਤੁਸੀਂ। ਜੇ ਤੁਸੀਂ ਐਡੇ ਯੋਧੇ ਹੋਗੇ, ਤੁਹਾਨੂੰ ਇੰਨਾ ਦਰਦ ਹੈ ਕੌਮ ਦਾ, ਸਿੱਖ ਕੌਮ ਨਾਲ ਕੀ ਕੁਛ ਗੁਨੇਗਾਰ ਹੋ ਰਿਹਾ ਰੋਜ਼, ਉਹਨਾਂ ਦਾ ਕਰ ਲਓ। ਤਿੰਨ ਸੌ ਅਠਾਈ ਸਰੂਪਾਂ ਦਾ ਪਤਾ ਕਰ ਲਓ ਤੁਸੀਂ ਜਾ ਕੇ, ਜੇ ਤੁਹਾਨੂੰ ਇੰਨੀ ਦਰਦ ਉੱਠੇਗਾ, ਜੇ ਤੁਹਾਨੂੰ ਐਡੀ ਦਰਦ ਸਾਡੇ ਬੰਦੀ ਸਿੰਘ ਕਦੋਂ ਅੰਦਰ ਬੈਠੇ ਉਹਨਾਂ ਖਾਤਰ ਲੜ ਲਓ। ਸਾਡੇ ਗੁਰੂਆਂ ਨੂੰ ਕੀ ਕੁਛ ਬੋਲਿਆ ਜਾ ਰਿਹਾ ਰੋਜ਼, ਸ਼ਰੇਆਮ ਫੇਸਬੁੱਕ ਤੇ ਲਾਈਵ ਹੋ ਕੇ ਬੋਲਦੇ ਨੇ, ਉਹਨਾਂ ਬਾਰੇ ਕੋਈ ਹੁਕਮਨਾਮਾ ਜਾਰੀ ਕਰਵਾ ਦਿਓ। ਮੈਂ ਤਾਂ ਸਾਰੇ ਸਵਾਲ ਉਹ ਸਵਾਲ ਕਰੇ ਜੋ ਮੇਰੇ ਦਿਲ 'ਚ ਸੀ। ਨਿੱਤ ਕੋਈ ਵੀ ਆ ਕੇ ਸਾਡੇ ਸਿੱਖਾਂ ਸ਼ਹੀਦਾਂ ਨੂੰ ਗਲਤ ਬੋਲਣ ਲੱਗ ਜਾਂਦਾ ਯਾਰ ਲਾਈਵ ਹੋ ਕੇ। ਅਸੀਂ ਤਾਂ ਆਪਦੀ ਸੁਪਰੀਮ ਪਾਵਰ ਨੂੰ ਹੀ ਪੁੱਛਾਂਗੇ ਨਾ, ਹੋਰ ਕਿਹਨੂੰ ਪੁੱਛਾਂਗੇ? ਸਾਡੇ ਦਿਲ 'ਚ ਹੁਣ ਬਈ ਮਨ ਦੁਖੀ ਹੁੰਦਾ, ਅਸੀਂ ਤਾਂ ਤਲੀ ਤੇ ਧਰੀ ਹੋਈ ਆ। ਕੋਈ ਨਸ਼ੇ ਖਿਲਾਫ ਬੋਲ ਪੈਣ ਯਾਰ, ਨਸ਼ੇ ਨਸ਼ੇ ਨਾਲ ਪੁੱਤ ਮਰ ਰਹੇ ਨੇ, ਉਹਨਾਂ ਨੂੰ ਛੇਕ ਦੇਣ ਪੰਥ ਚੋਂ ਵੀ ਭਾਈ ਉਹ ਨਸ਼ਾ ਵੇਚੂ, ਉਹ ਸਿੱਖ ਧਰਮ ਤੋਂ ਬਾਹਰ ਹੈ, ਇੰਨਾ ਤਾਂ ਕਰ ਸਕਦੇ ਨੇ। ਜਾਂ ਜੋ ਨਸ਼ਾ ਲੈ ਕੇ ਆਇਆ ਪੰਜਾਬ 'ਚੋਂ, ਉਹ ਸਿੱਖ ਧਰਮ ਚੋਂ ਬਾਹਰ ਹੈ। ਫੇਰ ਫੇਰ ਸਵਾਦ ਹੈ। ਰਾਜਕਰਤਾਵਾਂ ਤੇ ਉਂਗਲ ਚੁੱਕਣੀ ਬਹੁਤ ਜ਼ਰੂਰੀ ਹੈ। ਇੱਕ ਗੱਲ ਯਾਦ ਰੱਖਿਓ, ਰਾਜਕਰਤਾਵਾਂ ਤੇ ਮੈਨੂੰ ਪਤਾ ਹੈ ਵੀ ਇਹ ਕਿਉਂ ਹੋ ਰਿਹਾ, ਹੋਣਾ ਲਾਜ਼ਮੀ ਹੈ। ਮੈਂ ਦੱਸ ਨਹੀਂ ਸਕਦਾ ਵੀ ਮੈਂ ਕਿਸ ਦੌਰ ਚੋਂ ਆਹ ਯਾਰ, ਜਿਨ੍ਹਾਂ ਨੂੰ ਕੁਝ ਪਤਾ ਹੀ ਨਹੀਂ ਸਿੱਖੀ, ਇਹ ਨਹੀਂ ਪਤਾ ਉਹ ਕੀ ਕੁਝ ਬੋਲ ਰਹੇ ਨੇ। ਹੈਂ, ਮੁਝੇ ਮਰਨੇ ਕਾ ਚਾਅ ਹੈ, ਮਰਾਂ ਤਾਂ ਜਾ ਕੇ ਹਰੀ ਕੇ ਦਵਾਰ। ਅਸੀਂ ਤਾਂ ਸਿੱਖੀ ਲਈ ਜਾਨ ਤੱਕ ਕੁਰਬਾਨ ਕਰਨ ਲਈ ਤਿਆਰ ਹੈ, ਅੱਜ ਲੈ ਜੇ ਕੋਈ ਆ ਕੇ। ਤਲੀ ਤੇ ਧਰੀ ਫਿਰਦੇ ਆ, ਦਰ ਰਾਤ ਦੀਆਂ ਨਸ਼ੇ ਵਾਲੇ ਸਮਗਲਰਾਂ ਨਾਲ ਪੰਗੇ ਲੈ ਲਊਗਾ, ਹਰੇਕ ਦੇ ਸ਼ਹਿਰ 'ਚ ਨਸ਼ਾ ਵਿਕਦਾ, ਉਧਰ ਨੂੰ ਝਾਕੂਗਾ।
ਬਾਈ ਗਲਤੀ ਗੁਰੀ ਔਲਖ ਮੈਂ ਕਿਸੇ ਤੋਂ ਨਹੀਂ ਮੰਗੀ, ਮੈਂ ਸਿੱਖ ਪੰਥ ਤੋਂ ਮੰਗੀ ਆ। ਕਈ ਸਿੱਖ ਵੀਰੇ ਨਾਜ਼ੁਕ ਹੁੰਦੇ ਨੇ, ਉਹਨਾਂ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ, ਮੇਰੇ ਮਾਂ ਪਿਓ ਦੀਆਂ ਵੀ ਹੋ ਸਕਦੀਆਂ, ਤੁਹਾਡੇ ਮਾਂ ਪਿਓ ਦੀਆਂ ਹੁੰਦੀਆਂ, ਪੁਰਾਤਨ ਸਿੱਖਾਂ ਦੀਆਂ, ਕਿਉਂਕਿ ਪਦਵੀ ਬਹੁਤ ਵੱਡੀ ਹੈ। ਆਪਾਂ ਉਹਨਾਂ ਤੋਂ ਮੰਗੀ ਹੈ, ਉਹਨਾਂ ਨੂੰ ਹੁਣ ਆਪਾਂ ਹੂੰ ਆਪਾਂ ਇਹ ਜਵਾਬ ਦਿੱਤਾ ਹੈਗਾ ਵੀ ਤੁਸੀਂ ਇਹ ਸਵਾਲ ਪੁੱਛੋ ਜਿਹੜੇ ਸਵਾਲ ਨੇ, ਕਿਉਂ ਸਾਡੇ ਗਰੀਬ ਸਿੱਖ ਕਨਵਰਟ ਹੋ ਰਹੇ ਨੇ, ਕਾਰਨ ਕੀ ਹੈ, ਕਿਉਂ ਨਹੀਂ ਸਿੱਖੀ ਦਾ ਪ੍ਰਸਾਰ ਹੋ ਰਿਹਾ, ਕਿਉਂ ਨਹੀਂ ਗਰੀਬ ਸਿੱਖਾਂ ਲਈ ਸਕੂਲ ਕਾਲਜ ਖੁੱਲ੍ਹ ਰਹੇ, ਮੈਡੀਕਲ ਕਾਲਜ ਖੁੱਲ੍ਹ ਰਹੇ, ਇੰਨੀ ਅਠਾਰਾਂ ਹਜ਼ਾਰ ਕਰੋੜ ਦੀ ਆਮਦਨ ਹੈ। ਇਹ ਮੈਂ ਸਵਾਲ ਕਰੇ ਸੀ। ਜੇ ਮੇਰੇ ਸਵਾਲ ਗਲਤ ਹੋਏ ਤਾਂ ਤਾਂ ਮੈਂ ਮੰਨਾਂ ਗੱਲ, ਤਰੀਕਾ ਗਲਤ ਹੋ ਗਿਆ ਉਹਦੇ ਲਈ ਮਾਫੀ ਮੰਗ ਲਈ। ਚਲੋ ਜੇ ਤਰੀਕੇ, ਚਲੋ ਤੁਸੀਂ ਕਹਿੰਦੇ ਤਰੀਕਾ ਤਰੀਕਾ ਹੁਣ ਫਿਰ ਮੈਂ ਕਿਸ ਤਰੀਕੇ ਨਾਲ ਪੁੱਛਾਂ, ਮੈਨੂੰ ਤਰੀਕਾ ਦੱਸ ਦਿਓ, ਤੁਸੀਂ ਉਹ ਤਰੀਕੇ ਨਾਲ ਪੁੱਛ ਕੇ ਦਿਖਾ ਦਿਓ, ਕੋਈ ਪੱਤਰਕਾਰ ਹੀ ਪੁੱਛ ਲੈ ਜਾ ਕੇ। ਆਓ ਮੇਰੇ ਨਾਲ, ਮੈਂ ਦਿਖਾਉਣਾ ਕਿੰਨਾ ਨਸ਼ਾ ਵਿਕਦਾ। ਉਹੀ ਮੈਂ ਅਨਾਉਂਸਮੈਂਟ ਕਰਕੇ ਆ ਤੋਂ ਬਾਅਦ ਦੁਕਾਨਾਂ ਮੂਹਰੇ ਖੜ ਖੜ ਕੇ ਵੀ ਇੱਥੇ ਨਸ਼ਾ ਵਿਕਦਾ, ਇੱਥੇ ਨਸ਼ਾ ਵਿਕਦਾ। ਨਹੀਂ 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 ਆਪਾਂ ਅੰਮ੍ਰਿਤਪਾਲ ਸਿੰਘ ਜੀ ਸਿੱਖ ਸੰਗਤ ਤੋਂ ਮੰਗੀ ਹੈ, ਅਕਾਲ ਤਖਤ ਸਾਹਿਬ ਤੋਂ ਮੰਗੀ ਹੈ ਮਾਫੀ, ਤੁਸੀਂ ਪਰਵਾਹ ਨਾ ਕਰੋ ਹਨਾ। ਹੁਣ ਕੀ ਕਰੀਏ, ਤੋਂ ਪ੍ਰੈਸ਼ਰਾਈਜ਼ ਹੋ ਜਾਂਦੇ ਆ, ਕਰੇ ਕਰਨ ਤੋਂ ਹਟਦੇ ਨਹੀਂ, ਹਟਦੇ ਨਹੀਂ, ਹਟਦੇ ਨਹੀਂ, ਫਿਰ ਜਵਾਬ ਦੇਣਾ ਪੈਂਦਾ ਹੀ ਹੈ। ਆਉਣਾ ਮੰਮੀ। ਸੋ ਬਾਈ ਬਣ ਕੇ ਆਪਾਂ ਤਾਂ ਜਵਾਬ ਮੰਗੇ ਆ, ਆਮਸਤ ਸਿੰਘ ਜੀ ਮੰਗਦੇ ਰਹਾਂਗੇ, ਅੱਗੇ ਵੀ ਮੰਗਾਂਗੇ। ਚਲੋ ਅੱਗੇ ਆਪਾਂ ਹੱਥ, ਮੈਂ ਤਾਂ ਹੱਥ ਜੋੜ ਕੇ ਗਲ 'ਚ ਪਰਨਾ ਪਾ ਕੇ ਜਥੇਦਾਰ ਸਾਹਿਬ ਤੋਂ ਇੱਕ ਸੱਚ ਹਾਂ, ਇੱਕ ਹੋਰ ਭੇਡ ਜੀ ਇੱਥੇ ਫਿਰਦੀ ਸਾਡੇ ਧਰਨੇ 'ਚ ਆਈ, ਉਰੇ ਭੇਡ ਜੀ ਆ ਉਹ ਲਾਲ ਜੇ ਪੱਗ ਵਾਲੀ ਖੱਚਰੀ ਦਾੜੀ ਆ, ਨਾ ਸਿੱਖ ਨਾ ਕੋਈ ਹੋਰ। ਅਗੇ ਝੋਟਾ ਕੌਣ ਹੁੰਦਾ ਐ ਜਾਤ ਪਾਤ ਪਰਖਦਾ ਹੈਗਾ ਵੀ ਉਹ ਬਾਈ ਮੇਰੀ ਤਾਂ ਤੈਨੂੰ ਦੱਸ ਮੇਰੀ ਮੈਂ ਕਿਸ ਜਾਤ ਨਾਲ, ਚਲੋ ਮੈਨੂੰ ਦੱਸ ਤੂੰ, ਤੂੰ ਐ Video ਪਾਤੀ ਮੇਰੀ ਚੱਕ ਕੇ ਵੀ ਝੋਟਾ ਜਾਤੀਵਾਦ, ਮੈਂ ਕਿਸ ਜਾਤ ਦਾ? ਜੋ ਸਾਡੇ ਜਥੇਦਾਰ ਨੇ ਉਹ ਸਾਡੇ ਲਈ ਸਰਮੌਰ ਨੇ ਸਿੱਖ ਕੌਮ ਦੇ, ਉਹਨਾਂ ਦਾ ਰੁਤਬਾ ਪਦਵੀ ਵੱਡੀ ਹੈ। ਤੁਸੀਂ ਤੁਸੀਂ ਇਹ ਕਹੀ ਜਾਂ ਭਾਵਨਾ ਲੋਕ ਬਾਹਲੇ ਬੋਲੇ ਨੇ ਯਾਰ, ਮਨ ਦੁਖੀ ਹੁੰਦਾ। ਇਹ ਇੱਕ ਏਜੰਸੀਆਂ ਦਾ ਸਰਟੀਫਿਕੇਟ ਦੇਈ ਜਾਂਦੇ ਨੇ, ਲੈ ਏਜੰਸੀਆਂ ਦਾ ਬੰਦਾ, ਏਜੰਸੀਆਂ ਦਾ ਬੰਦਾ। ਮੈਂ ਤਾਂ ਕਦੇ ਗੈਸ ਵਾਲੀ ਏਜੰਸੀ 'ਚ ਨਹੀਂ ਗਿਆ ਕਦੇ ਜ਼ਿੰਦਗੀ 'ਚ, ਸਾਲੇ ਏਜੰਸੀਆਂ ਦੇ ਬਾਹਲੇ ਬੋਲੀ ਜਾਂਦੇ ਨੇ ਵਿੱਚ ਵੀ ਇਹ ਏਜੰਸੀਆਂ ਦਾ ਬੰਦਾ, ਏਜੰਸੀਆਂ ਦਾ ਬੰਦਾ। ਮੈਂ ਤਾਂ ਗੈਸ ਵਾਲੀ ਏਜੰਸੀ 'ਚ ਨਹੀਂ ਗਿਆ ਕਦੇ, ਕੋਈ ਲਿਆ ਕੇ ਦਿਖਾ ਦਿਓ ਵੀ ਉਹ ਤਾਂ ਗੈਸ ਵਾਲੀ ਏਜੰਸੀ 'ਚ ਨਹੀਂ ਗਿਆ ਹੋਵੇ। ਬਾਕੀ ਚਲੋ ਪ੍ਰਮਾਤਮਾ ਭਲੀ ਕਰੂ। ਸੋ ਸਿੱਖ ਸੰਗਤ ਜਿਹਨਾਂ ਦੇ ਹਿਰਦੇ ਬਲੂੰਦਰੇ ਗਏ ਨੇ, ਆਪਾਂ ਉਹਨਾਂ ਤੋਂ ਜਾਂ ਅਕਾਲ ਤਖਤ ਸਾਡੀ ਸੁਪਰੀਮ ਪਾਵਰ ਆ, ਸਾਨੂੰ ਨਿਆਂ ਮਿਲਦੀ ਆਸ ਉੱਥੋਂ ਕਦੇ ਮਿਲੂਗੀ। ਗੁਰੂ ਗੋਬਿੰਦ ਸਿੰਘ ਦੀ ਹਰ ਕਹੀ ਗੱਲ ਸੱਚ ਹੋਊਗੀ। ਪਰ ਸਵਾਲ ਮੇਰੇ ਜਿਉਂ ਦੇ ਤਿਉਂ ਨੇ, ਉਵੇਂ ਜਿਵੇਂ ਨੇ, ਕਿਉਂਕਿ ਕੱਲ Video ਜੋ ਬਾਬਾ ਜੀ ਨੇ ਬਣਾਉਣੀ ਸੀ ਉਹ ਐਂ ਬਣਾਉਣੀ ਸੀ ਵੀ ਸਾਡੇ ਸਵਾਲ ਜਿਉਂ ਦਾ ਤਿਉਂ ਨੇ, ਪਰ ਉਹਨਾਂ ਨੇ ਪੂਰੀ Video ਨਹੀਂ ਬਣਾਈ। ਚਲੋ ਕੋਈ ਗੱਲ ਨਹੀਂ, ਜੋ ਵੀ ਕੁਝ ਹੋ ਗਿਆ ਠੀਕ ਹੈ। ਮੈਂ ਹੁਣ ਉਹ Video ਸਾਫ਼ ਕਰਦਾ ਵੀ ਮੈਂ ਮਾਫੀ ਸਿੱਖ ਸੰਗਤ ਤੋਂ ਮੰਗੀ ਹੈ, ਸਿੱਖ ਸਾਡੇ ਸਵਾਲ ਜਿਉਂ ਦਾ ਤਿਉਂ।